ਵਾਹਿਗੁਰੂ ਸਾਹਿਬ ਜੀ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜੇ ਅਕਾਲ ਕਿਰਪਾ ਕਰਾਏ। ਏਕ ਓੰਕਾਰਾ ਸਤਿਗੁਰੂ ਤੈ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗਰੀਬ ਨਿਵਾਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੀਆਂ ਹਾਜ਼ਰੀਆਂ ਭਰਦੀ ਹੋਈ ਸੰਧਿਆ ਦੇ ਸਮੇਂ ਗੁਰੂ ਚਰਨਾਂ 'ਚ ਪਹੁੰਚ ਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਲਵਾਈਏ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਵਿਚਾਰ ਪ੍ਰਾਚੀਨ ਪੰਥ ਪ੍ਰਕਾਸ਼ ਦੀ ਚੱਲ ਰਹੀ ਹੈ। ਕੱਲ੍ਹ ਆਪ ਜੀ ਨੇ ਪ੍ਰਸੰਗ ਸਰਵਣ ਕੀਤਾ ਹੈ ਕਿ ਬਜੀਦੇ ਨੂੰ ਬੈੜਕਿਆਂ ਮਗਰ ਪਾ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਘੜੀਸ ਘੜੀਸ ਕੇ ਤੇ ਉਹਨੂੰ ਮਾਰ ਦਿੱਤਾ ਹੈ, ਕੁੱਤੇ ਦੀ ਮੌਤ। ਤੇ ਬੈੜਕੇ ਉਹਦੀ ਲਾਸ਼ ਨੂੰ, ਉਹਦੀ ਲੋਥ ਨੂੰ ਲੈ ਕਰਕੇ ਤੇ ਸਰਹੰਦ ਦੀ ਧਰਤੀ ਤੇ ਪਹੁੰਚੇ ਨੇ। ਸਰਹੰਦ ਵਾਸੀ ਵੀ ਦੇਖ ਰਹੇ ਨੇ ਤੇ ਸਿੰਘ ਵੀ ਦੇਖ ਰਹੇ ਨੇ। ਸਿੰਘਾਂ ਨੇ ਬਰਛੇ ਮਾਰ ਮਾਰ ਕੇ ਚਾਰ ਚੁਫੇਰਿਓਂ ਤੇ ਉਹਨੂੰ ਪਰੋ ਦਿੱਤਾ ਹੈ। ਬਹੁਤ ਗੁੱਸਾ ਹੈ, ਕਈ ਜੁੱਤੀਆਂ ਵੀ ਮਾਰਦੇ ਨੇ ਉਹਦੇ ਮੂੰਹ ਤੇ ਲਾਸ਼ ਦੇ। ਇਸ ਤਰ੍ਹਾਂ ਬਹੁਤ ਹੀ ਸਿੰਘਾਂ ਦੇ ਅੰਦਰ ਜਿਹੜਾ ਬਹੁਤ ਗੁੱਸਾ ਚੜ੍ਹਿਆ ਹੋਇਆ ਹੈ। ਅਗਲਾ ਪ੍ਰਸੰਗ ਜਿਹੜਾ ਹੈ ਉਹ ਬੰਦੇ ਬਹਾਦਰ ਨੇ ਸ਼ਹਿਰ 'ਚ ਦਾਖਲ ਹੋਣਾ, ਬੰਦੇ ਦਾ ਸ਼ਹਿਰ ਵਿੱਚ ਦਾਖਲ ਹੋਣਾ ਤੇ ਸਰਹੰਦ ਦਾਖਲ ਹੋਏ, ਪਰ ਸਰਹੰਦ ਲੁੱਟੀ ਨਹੀਂ। ਸਰਹੰਦ 'ਚ ਖਾਲਸਾ ਪੰਥ ਜਿਹੜਾ ਉਹ ਦਾਖਲ ਜ਼ਰੂਰ ਹੋ ਗਿਆ, ਪਰ ਸਰਹੰਦ ਨੂੰ ਲੁੱਟਿਆ ਨਹੀਂ ਗਾ। ਦੋਹਰਾ ਸ਼ਹਿਰ ਮਾਏ ਦਾਖਲ ਕੀਓ ਬਾਜ ਸਿੰਘ ਜੇ ਨਾਮ। ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਸ਼ਹਿਰ ਦੇ ਵਿੱਚ ਦਾਖਲ ਕੀਤਾ ਆਪਣਾ ਗਨਮੈਨ, ਆਪਣਾ ਅੰਗ ਰੱਖਕ ਜਿਹੜਾ ਜਿਹਦੇ ਤੇ ਬੜਾ ਮਾਣ ਸੀ, ਜਿਹਦਾ ਨਾਂ ਹੈ ਭਾਈ ਬਾਜ ਸਿੰਘ, ਉਹ ਸਰਹੰਦ ਸ਼ਹਿਰ ਦੇ ਵਿੱਚ ਦਾਖਲ ਹੋਇਆ ਹੈ। ਜਾਤ ਬਲ ਜੱਟ ਬੰਸ ਕੋ, ਵੀਰ ਪੱਟੀ ਉਸ ਗ੍ਰਾਮ। ਤੇ ਉਹਦਾ ਨਾਂ ਬਾਜ ਸਿੰਘ ਹੈ ਤੇ ਉਹ ਜੱਟ ਕਾਸਟ ਨਾਲ ਸੰਬੰਧਿਤ ਹੈ, ਬਲ ਉਹਦਾ ਗੋਤ ਹੈ। ਤੇ ਉਸ ਦਾ ਜਿਹੜਾ ਪਿੰਡ ਹੈ ਨਾ ਮੀਰਪੁਰ ਪੱਟੀ ਹੈ, ਮੀਰਪੁਰ ਪੱਟੀ ਦੇ ਰਹਿਣ ਵਾਲਾ ਹੈ। ਚੌਪਈ ਸੋ ਬੰਦੇ ਨੇ ਦੀਵਾਨ ਬਣਾਇਆ। ਉਸ ਬਾਜ ਸਿੰਘ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਮੁੱਖ ਸਲਾਹਕਾਰ ਬਣਾਇਆ, ਜਿਹਨੂੰ ਅੰਗਰੇਜ਼ੀ ਵਿੱਚ ਪੀਏ ਕਹਿ ਦਿੰਦੇ ਆ।
ਹਰ ਸਲਾਹ ਉਹ ਤੋਂ ਲਈ ਜਾਂਦੀ ਹੈ। ਬੜਾ ਸੂਝਵਾਨ ਸਿੰਘ ਤੇ ਬੜਾ ਸੂਰਬੀਰ ਬਹਾਦਰ ਹੈ, ਬੜਾ ਬਾਣੀ ਪੜ੍ਹਨ ਵਾਲਾ ਉਹ ਸਿੰਘ। ਉਹ ਪਰਮੇਸ਼ਰ ਦੇ ਨਾਮ ਵਿੱਚ ਡੁੱਬਿਆ ਰਹਿੰਦਾ ਹੈ। ਇਸ ਕਰਕੇ ਉਸ ਨੂੰ ਦੀਵਾਨ ਕੇ ਵਜ਼ੀਰ ਬਣਾਇਆ ਗਿਆ ਆਪਣਾ। ਲੱਭਿਓ ਮਾਲ ਸਭ ਉਸ ਸੌਂਪਾਏ, ਜਿੰਨਾ ਵੀ ਮਾਲ ਸਰਹੰਦ ਚੋਂ ਲੱਭਿਆ ਸਾਰਾ ਖਾਲਸੇ ਪੰਥ ਨੇ ਉਹਨੂੰ ਸੌਂਪ ਦਿੱਤਾ ਹੈ, ਕਿਉਂਕਿ ਇੰਨਾ ਪਿਆਰ ਸੀ ਉਦੋਂ ਸਿੰਘਾਂ ਦੇ ਵਿੱਚ, ਇੰਨਾ ਮੋਹ ਸੀ। ਉਦੋਂ ਹੇਰਾ ਫੇਰੀਆਂ ਤੇ ਮਾਇਆ ਦਾ ਮੋਹ ਤੇ ਇਹੋ ਜਿਹੀਆਂ ਚੀਜ਼ਾਂ ਨਹੀਂ ਸਨ। ਆਪਣੇ ਨਾਲੋਂ ਦੂਜੇ ਸਿੰਘ ਨੂੰ ਉੱਚਾ ਸਮਝਦੇ ਸੀ, ਸਤਿਕਾਰ ਕਰਦੇ ਸੀ। ਇਸੇ ਕਰਕੇ ਹੀ ਸਿੰਘਾਂ ਨੇ ਵੱਡੀਆਂ ਵੱਡੀਆਂ ਜੰਗਾਂ ਜਿਹੜੀਆਂ ਜਿੱਤੀਆਂ ਨੇ ਤੇ ਦੁਸ਼ਮਣ ਨੂੰ ਹਾਰ ਦਿੱਤੀ ਹੈ। ਭਾਰੋ ਭਾਈ ਥੇ ਅਤ ਸੂਰੇ, ਭਾਈ ਬਾਜ ਸਿੰਘ ਹੋਰੀਂ ਚਾਰ ਭਰਾ ਸਨ, ਬੜੇ ਯੋਧੇ ਤੇ ਸੂਰਮੇ ਬਹਾਦਰ ਸਨ। ਦੋਇ ਠਾਣੀ ਦੋਇ ਰਹੇ ਹਜੂਰੇ, ਦੋ ਭਰਾ ਸ਼ਾਮ ਸਿੰਘ ਤੇ ਬਾਜ ਸਿੰਘ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਬਿਲਕੁਲ ਨਾਲ ਰਹਿੰਦੇ ਸਨ, ਇੱਕ ਸਕਿੰਟ ਵੀ ਪਾਸੇ ਨਹੀਂ ਹੁੰਦੇ ਸੀ। ਬੰਦਾ ਸਿੰਘ ਬਹਾਦਰ ਦੀ ਹਜ਼ੂਰੀ ਵਿੱਚ, ਆਗਿਆ ਵਿੱਚ ਰਹਿੰਦੇ ਸਨ। ਤੇ ਦੋ ਸਰਹੰਦ ਪਰਗਣੇ ਦਾ ਇੰਤਜ਼ਾਮ ਕਰਨ ਵਾਸਤੇ ਥਾਣਿਆਂ ਦਾ ਪ੍ਰਬੰਧ ਕਰਨ ਵਿੱਚ ਰਹਿੰਦੇ ਸਨ। ਜਿਵੇਂ ਅੱਜ ਕੱਲ੍ਹ SSP ਅਫਸਰ ਹੁੰਦਾ ਨਾ, ਇਹ ਰੈਂਕ ਸੀ ਛੋਟੇ ਭਰਾਵਾਂ ਦਾ, ਦੋਨਾਂ ਦਾ। ਦੋਹਰਾ ਬਾਜ ਸਿੰਘ ਔਰ ਰਾਮ ਸਿੰਘ ਕੋਇਰ ਸਿੰਘ ਸ਼ਾਮ। ਵੱਡੇ ਦਾ ਨਾਂ ਬਾਜ ਸਿੰਘ ਹੈ, ਉਦੋਂ ਛੋਟੇ ਦਾ ਨਾਂ ਰਾਮ ਸਿੰਘ ਹੈ, ਉਦੋਂ ਛੋਟੇ ਦਾ ਨਾਂ ਕੌਰ ਸਿੰਘ ਹੈ, ਉਦੋਂ ਛੋਟੇ ਦਾ ਨਾਂ ਸ਼ਾਮ ਸਿੰਘ ਹੈ। ਹੁਣ ਜਿਹੜਾ ਰਾਮ ਸਿੰਘ ਤੇ ਕੌਰ ਸਿੰਘ ਜਿਹੜੇ ਨੇ, ਇਹ ਦੋਨੇ ਨਗਰ ਜਿਹੜੇ ਨੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਨੇ। ਮੰਨ ਲਓ ਥਾਣਿਆਂ ਵਿੱਚ ਜਾ ਕਰਕੇ ਤੇ ਉੱਥੋਂ ਦਾ ਪ੍ਰਬੰਧ ਸੰਭਾਲਦੇ ਨੇ। ਜਿਹੜੇ ਬਾਜ ਸਿੰਘ ਤੇ ਸ਼ਾਮ ਸਿੰਘ ਨੇ, ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਰਹਿੰਦੇ ਨੇ, ਕੋਈ ਵੀ ਸਲਾਹ ਮਸ਼ਵਰਾ ਜਦੋਂ ਕਰਨਾ ਹੁੰਦਾ ਹੈ। ਤਿਨ ਕੋ ਬਾਵਨੀ ਸਭ ਦਈ, ਉਹ ਦਇਓ ਬੰਦੇ ਸਭ ਕਾਮ। ਇਹ ਜੋ ਬਾਵਨੀ ਹਿੰਦੀ ਦਾ ਸ਼ਬਦ ਹੈ, ਬਾਗੜ ਦਾ ਬੋਲੀ ਵੀ ਹੈ। ਜਿਵੇਂ ਆਪਾਂ 52 ਕਹਿੰਦੇ, ਉਹ ਕਹਿਣਗੇ 52, 51, 52, 53, 53, 55, ਉਹ ਕਹਿਣਗੇ 51, 52, 53, 54, 55, 56, 57, 58, 59, 60। ਇਸ ਤਰ੍ਹਾਂ ਇਹ ਬਾਵਨੀ ਵੱਜਦੀ ਸੀ। 52 ਲੱਖ ਦੀ ਆਮਦਨੀ ਵਾਲਾ ਸਰਹੰਦ ਦਾ ਪਰਗਣਾ ਏਰੀਆ ਸੀ। ਇਹ ਸਾਰਾ ਇਹਨਾਂ ਚੌਹਾਂ ਭਰਾਵਾਂ ਨੂੰ ਸੌਂਪ ਦਿੱਤਾ।
ਹੋਰ ਜਿਹੜਾ ਕੰਮ ਸੀ ਇੱਥੋਂ ਦਾ, ਉਹ ਸਾਰਾ ਬੰਦੇ ਬਹਾਦਰ ਨੇ ਭਾਈ ਬਾਜ ਸਿੰਘ ਨੂੰ ਦੇ ਦਿੱਤਾ ਤੇ ਭਾਈ ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਬਣਾ ਦਿੱਤਾ, ਜਿਵੇਂ ਆਪਾਂ ਕਹਿ ਦਈਏ ਵੀ ਮੁੱਖ ਮੰਤਰੀ ਬਣਾ ਦਿੱਤਾ, ਇਸ ਤਰ੍ਹਾਂ ਉਹਨੂੰ ਸੂਬੇਦਾਰ ਬਣਾ ਦਿੱਤਾ ਹੈ। ਚੌਪਈ ਆਲੀ ਸਿੰਘ ਨਾਇਬ ਠਹਿਰਾਇਆ। ਭਾਈ ਆਲੀ ਸਿੰਘ ਸੀ ਜੋ ਸਿੰਘਾਂ ਦੀ ਸਲੌਦੀ ਪਿੰਡ ਦੇ ਸਣ, ਸਿੰਘਾਂ ਦੀ ਸਲੌਦੀ ਵੱਜਦੀ ਹੈ, ਉਹ ਨਾਇਬ ਸੂਬੇਦਾਰ ਬਣਾਏ ਗਏ। ਸਰਹੰਦ ਦੇ ਛੋਟੇ ਸੂਬੇਦਾਰ ਨਿਯੁਕਤ ਹੋਏ ਸਰਹੰਦ ਦੇ। ਜੋ ਵੱਡੇ ਸੂਬੇਦਾਰ ਨੇ ਕਿਤੇ ਜਾਣਾ ਹੋਵੇ ਤਾਂ ਪਿੱਛੋਂ ਨਾਇਬ ਦਾ ਇੰਤਜ਼ਾਮ ਹੁੰਦਾ ਹੈ, ਸਾਂਭ ਸੰਭਾਲ ਹੁੰਦੀ ਹੈ, ਛੋਟਾ ਸੂਬੇਦਾਰ ਇਸ ਕਰਕੇ ਭਾਈ ਆਲੀ ਸਿੰਘ ਨੂੰ ਬਣਾਇਆ ਗਿਆ। ਮੁਲਕ ਬਾਵਨੀ ਉਨ ਉਗਰਾਇਆ। ਹੁਣ ਉਹ ਜਿਹੜੇ 52 ਲੱਖ ਦੀ ਆਮਦਨ ਵਾਲਾ ਹੈ, ਉਹ ਸਾਰੇ ਦੀ ਉਗਰਾਹੀ ਜਿਹੜੀ ਹੈ ਭਾਈ ਮਾਲੀ ਸਿੰਘ ਨੇ ਆਪ ਉਗਰਾਹੀ ਕਰਨਾ ਕੀਤੀ ਹੈ, ਨਾਲ ਸਿੰਘਾਂ ਨੂੰ ਲੈ ਗਿਆ ਤੇ ਸਾਰੇ ਪਿੰਡਾਂ 'ਚ ਉਗਰਾਹੀ ਕੀਤੀ। ਜਿਸ ਤਰ੍ਹਾਂ ਪਟਵਾਰੀ ਮਾਮਲਾ ਉਗਰਾਉਂਦਾ ਹੈ, ਇਸ ਤਰ੍ਹਾਂ ਉਹਨਾਂ ਨੇ ਉਗਰਾਹੀ ਕੀਤੀ, ਕਿਉਂਕਿ ਰਾਜ ਪ੍ਰਬੰਧ ਚਲਾਉਣਾ ਸੀ, ਮਾਇਆ ਤੋਂ ਬਗੈਰ ਰਾਜ ਪ੍ਰਬੰਧ ਚੱਲਦਾ ਨਹੀਂ ਸੀ, ਇਸ ਕਰਕੇ ਉਹਨਾਂ ਤੋਂ ਉਗਰਾਹੀ ਨਗਰਾਂ ਤੋਂ ਲਈ ਜਾਂਦੀ ਸੀ। ਫੌਜ ਦਾ ਖਰਚਾ ਵੀ ਸੀ, ਹੋਰ ਬੜੇ ਖਰਚੇ ਸਨ। ਬੰਦਾ ਸਰਹੰਦੈ ਦਾਖਲ ਭਇਓ। ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਦੇ ਕਿਲ੍ਹੇ ਵਿੱਚ ਦਾਖਲ ਹੋ ਗਿਆ। ਜਿਹੜਾ ਬਜੀਦੇ ਦਾ ਕਿਲ੍ਹਾ ਸੀ ਨਾ, ਉਸ ਕਿਲ੍ਹੇ ਦੇ ਵਿੱਚ ਪ੍ਰਵੇਸ਼ ਕਰ ਗਏ ਨੇ ਬਾਬਾ ਬੰਦਾ ਸਿੰਘ ਬਹਾਦਰ। ਵਜ਼ੀਰੈ ਮਾਲ ਸੋ ਬੰਦੋਬਸਤ ਕਯੋ। ਤੇ ਜਿਤਨਾ ਵੀ ਵਜੀਦ ਖਾਂ ਦਾ ਮਾਲ ਧਨ ਸੀ, ਜਿੰਨਾ ਵੀ ਉਹਦੇ ਕੋਲ ਇਕੱਠੇ ਖਜ਼ਾਨੇ ਸਨ, ਉਹ ਸਾਰੇ ਦਾ ਬੰਦੋਬਸਤ ਕੀਤਾ, ਇੰਤਜ਼ਾਮ ਕਰ ਲਿਆ। ਸ਼ਹਿਰ ਰੁਕਿਓ ਸੋ ਲੁੱਟਿਓ ਨਾਹੀ। ਤੇ ਸਤਿਗੁਰੂ ਦਾ ਹੁਕਮ ਸੀ ਕਿ ਸ਼ਹਿਰ ਸਰਹੰਦ ਨੂੰ ਲੁੱਟਣਾ ਹੈ, ਪਰ ਇਹਨੂੰ ਬਰਬਾਦ ਕਰਨਾ ਹੈ, ਕੋਈ ਇੱਥੋਂ ਦੀ ਅਟਾਰੀ ਇਮਾਰਤ ਰਹਿਣ ਨਹੀਂ ਦੇਣੀ, ਇਹਦਾ ਖੁਰਾ ਖੋਜ ਮਿਟਾ ਦੇਣਾ ਹੈ, ਇਹਨੂੰ ਤਹਿਸ ਨਹਿਸ ਕਰ ਦੇਣਾ, ਇਹਨੂੰ ਮਿੱਟੀ ਵਿੱਚ ਮਿਲਾ ਦੇਣਾ ਸਰਹੰਦ ਸ਼ਹਿਰ ਨੂੰ, ਬਿਲਕੁਲ ਇਹਦਾ ਨਾਮੋ ਨਿਸ਼ਾਨ ਮਿਟਾ ਦੇਣਾ ਹੈ। ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਸੀ, ਕਿਉਂਕਿ ਇਸ ਜ਼ਾਲਮ ਉੱਤੇ ਗੁੱਸਾ ਹੀ ਇੰਨਾ ਸੀ। ਇਹ ਅਨੰਦਪੁਰ ਸਾਹਿਬ ਦੀ ਲੜਾਈ 'ਚ ਵੀ ਜਾਂਦਾ ਰਿਹਾ, ਇਹ ਚਮਕੌਰ ਸਾਹਿਬ ਦੀ ਲੜਾਈ ਵਿੱਚ ਵੀ ਹਿੱਸਾ ਲੈਂਦਾ ਰਿਹਾ ਵਜੀਦਾ। ਤੇ ਉਦੋਂ ਬਾਅਦ ਫਿਰ ਇਹਨੇ ਦੋਨੇ ਸਾਹਿਬਜ਼ਾਦੇ ਮਾਸੂਮ ਜਿਹੜੇ ਉਹ ਸ਼ਹੀਦ ਕੀਤੇ ਨੇ, ਬਜ਼ੁਰਗ ਮਾਤਾ, ਮਾਤਾ ਗੁਜਰ ਕੌਰ ਪਰਮੇਸ਼ਰ ਦਾ ਰੂਪ, ਉਹਨਾਂ ਨੂੰ ਵੀ ਸ਼ਹੀਦ ਕੀਤਾ ਹੈ।
ਤੇ ਇਸ ਕਰਕੇ ਗੁਰੂ ਸਾਹਿਬ ਦਾ ਹੁਕਮ ਸੀ ਕਿ ਬੰਦਾ ਸਿੰਘਾ ਹੁਣ ਤੂੰ ਜਾ ਰਿਹਾ, ਇਸ ਕਰਕੇ ਸਰਹੰਦ ਦਾ ਧਰਤੀ ਦੇ ਉੱਤੋਂ ਨਾਮੋ ਨਿਸ਼ਾਨ ਮਿਟਾ ਦੇਈਂ। ਚੂਕ ਗਇਓ ਸੋ ਵਕਤ ਪਛਤਾਹੀ, ਉਹ ਉਕ ਗਿਆ ਉੱਥੋਂ, ਤੇ ਗਲਤੀ ਜਦੋਂ ਸਮੇਂ ਤੋਂ ਉਕ ਗਿਆ, ਸਮਾਂ ਲੰਘ ਗਿਆ, ਫਿਰ ਪਛਤਾਉਣਾ ਹੀ ਹੈ। ਮਗਰੋਂ ਉਹ ਪਛਤਾਵਾ ਰਹਿ ਗਿਆ ਕਿ ਸਤਿਗੁਰਾਂ ਦੇ ਹੁਕਮ ਦੀ ਪਾਲਣਾ ਨਹੀਂ ਹੋਈ ਮੈਥੋਂ। ਉਸ ਮੌਕੇ ਬੰਦਾ ਬਹਾਦਰ ਨੇ ਬਚਾਅ ਕਰ ਲਿਆ ਜਿਹੜਾ ਬਚਾਉਣਾ ਨਹੀਂ ਸੀ। ਸਤਿਗੁਰ ਬਚਨ ਥੋ ਸ਼ਹਿਰ ਉਜੜਾਵਣ, ਸਤਿਗੁਰੂ ਜੀ ਦਾ ਬਚਨ ਸੀ, ਫਰਮਾਨ ਸੀ, ਮਹਾਰਾਜ ਦਾ ਹੁਕਮ ਸੀ ਵੀ ਜਿਹੜਾ ਸਰਹੰਦ ਹੈ ਨਾ, ਇਹਨੂੰ ਬਿਲਕੁਲ ਉਜਾੜ ਦੇਣਾ, ਨਾਮੋ ਨਿਸ਼ਾਨ ਤੱਕ ਮਿਟਾ ਦੇਣਾ। ਸੋਰਠਾ ਭੂਲ ਗਇਓ ਬੈਕਾਰ, ਸਤਿਗੁਰ ਭੇਜੋ ਜਮ ਕਹੀ। ਜਿੱਥੇ ਸਤਿਗੁਰਾਂ ਨੇ ਜਿਵੇਂ ਹੁਕਮ ਦੇ ਕੇ ਭੇਜਿਆ ਸੀ ਉਹਨੂੰ, ਤੇ ਉਸ ਕਾਰ ਸੇਵਾ ਤੋਂ ਭੁੱਲ ਗਿਆ, ਉਹ ਉਕ ਗਿਆ ਇਸ ਨਿਸ਼ਾਨੇ ਤੋਂ, ਕਿਉਂਕਿ ਉਹਨੇ ਸਰਹੰਦ ਨੂੰ ਲੁੱਟਿਆ ਨਹੀਂ, ਸਿਰਫ ਕਬਜ਼ਾ ਕਰ ਲਿਆ, ਕਿਲ੍ਹੇ ਦੇ ਅੰਦਰ ਬੈਠ ਗਿਆ ਜਾ ਕਰਕੇ। ਵਜੀਦੇ ਦਾ ਜਿਹੜਾ ਖਜ਼ਾਨਾ ਹੈ ਉਸ ਨੂੰ ਉਹ ਆਪਣੇ ਕੰਟਰੋਲ ਵਿੱਚ ਲਿਆ ਹੈ, ਆਪਣੇ ਵੱਸ ਵਿੱਚ ਲਿਆ ਹੈ। ਤਉ ਵੀ ਭਇਓ ਖੁਆਰ, ਸ਼ਹਿਰ ਸਰਾਪ ਉਨ ਰਖਿਓ। ਤਾਈਓ ਖੁਆਰ ਹੋਇਆ ਬੰਦਾ, ਕਿਉਂਕਿ ਇਸ ਸ਼ਹਿਰ ਨੂੰ ਸਰਾਪ ਹੋਇਆ ਸਤਿਗੁਰਾਂ ਦਾ, ਇਹਨੂੰ ਤਾਂ ਖਾਕ ਨਾਲ ਮਿਲਾ ਦੇਣਾ, ਇਹਦੇ ਤੇ ਗਧਿਆਂ ਨਾਲ ਹਲ ਵਾਹੁਣੇ ਨੇ, ਇਹ ਗੁਰੂ ਦਾ ਹੁਕਮ ਸੀ। ਚੌਪਈ ਬੰਦੇ ਸ਼ਹਿਰ ਸੋ ਰਖਿਓ ਬਚਾਈ। ਜਦੋਂ ਭਰਿਆ ਹੋਇਆ ਸ਼ਹਿਰ ਬੰਦੇ ਨੇ ਬਚਾ ਲਿਆ ਤੇ ਫਿਰ ਸਰਾਪੇ ਹੋਏ ਸ਼ਹਿਰ ਦਾ ਸਰਾਪ ਉਹਦੇ ਤੇ ਪੈਣਾ ਸੀ, ਇਹ ਕੁਦਰਤੀ ਸੀਗਾ। ਕਿਉਂਕਿ ਕਈ ਵਾਰ ਕੀ ਹੁੰਦਾ, ਆਪਾਂ ਕੋਈ ਪਾਪੀ ਹੁੰਦਾ ਉਹਨੂੰ ਜਦੋਂ ਬਚਾਉਂਦੇ ਆ ਨਾ, ਤੇ ਉਹ ਪਾਪ ਸਾਨੂੰ ਭੁਗਤਣਾ ਪੈਂਦਾ। ਜਿਵੇਂ ਕੋਈ ਚੋਰ ਹੈ, ਚੋਰੀ ਕਰ ਗਿਆ ਜਾਂ ਕੋਈ ਕਾਤਲ ਹੈ, ਤੇ ਉਹਨੂੰ ਆਪਾਂ ਜ਼ਮਾਨਤ ਦੇ ਦਈਏ, ਉਹਨੂੰ ਛੁਡਾ ਲਿਆਈਏ, ਤੇ ਉਦੋਂ ਬਾਅਦ ਉਹ ਤਾਂ ਉੱਥੇ ਜਾਂਦਾ ਨਹੀਂ, ਭੱਜ ਜਾਂਦਾ, ਉਹ ਜ਼ਮਾਨਤ ਫਿਰ ਆਪਾਂ ਨੂੰ ਪੈ ਜਾਂਦੀ ਹੈ। ਇਸ ਤਰ੍ਹਾਂ ਪਾਪੀ ਦੀ ਮਦਦ ਕਰਨ ਵਾਲੇ ਨੂੰ ਜ਼ਰੂਰ ਕੁਛ ਨਾ ਕੁਛ ਪਾਪ ਜਿਹੜਾ ਉਹ ਭਰਨਾ ਪੈਂਦਾ। ਦਈ ਟਕਿਅਨ ਉਗਰਾਹੀ ਪਾਈ, ਇਸ ਸ਼ਹਿਰ ਨੂੰ ਲੁੱਟਿਆ ਨਹੀਂ, ਵੱਡੇ ਅਮੀਰਾਂ ਨੂੰ ਕਹਿ ਕੇ ਉਗਰਾਹੀ ਸ਼ੁਰੂ ਕਰ ਦਿੱਤੀ ਟਕਿਆਂ ਦੀ ਵੀ ਪੈਸੇ ਜਮ੍ਹਾਂ ਕਰਾਓ ਭਾਈ। ਹਿੰਦੂ ਕਾਰ ਸੋਦਾਰ ਬਣਾਏ, ਇਹ ਹਿੰਦੂਆਂ ਨੇ ਕਾਰਦਾਰ ਬਣਾ ਦਿੱਤਾ, ਹਿੰਦੂਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਇੰਤਜ਼ਾਮੀਆ ਬਣਾ ਦਿੱਤਾ, ਲੈ ਤੁਸੀਂ ਉਗਰਾਹੀ ਪਾਓ, ਲਿਆਓ, ਇਕੱਠਾ ਕਰੋ, ਇਹ ਉਹਨਾਂ ਦੀ ਡਿਊਟੀ ਲਾ ਦਿੱਤੀ ਹੈ।
ਮੁਸਲਮਾਨ ਲੁਕ ਛਪ ਬਚਾਏ। ਮੁਸਲਮਾਨ ਹਿੰਦੂਆਂ ਦੇ ਘਰਾਂ ਵਿੱਚ ਲੁਕ ਛਿਪ ਕੇ ਬਚੇ ਸਨ, ਬਾਕੀ ਸਭ ਸਿੰਘਾਂ ਦੀ ਤੇਗ ਦੀ ਭੇਟ ਹੋ ਗਏ ਜਿਹੜੇ ਵੀ ਵਜੀਦੇ ਦੇ ਨਾਲ ਗਏ ਸੀ, ਪਰ ਜਿਹੜੇ ਨਗਰ ਦੇ ਵਿੱਚ ਵਸਣ ਵਾਲੇ ਸੀ ਉਹ ਬਚ ਗਏ ਨੇ। ਦੋਹਰਾ ਬਾਜ ਸਿੰਘ ਘੋੜੇ ਚੜ੍ਹੈ, ਪਗ ਤੁਰਕੈ ਸੀਸ ਟਿਕਾਏ। ਵੇਖ ਲੋ ਤੱਤ ਖਾਲਸਾ ਹੈ, ਬਾਜ ਸਿੰਘ ਸਤਿਗੁਰਾਂ ਦਾ ਸਜਾਇਆ ਹੋਇਆ ਅੰਮ੍ਰਿਤਧਾਰੀ ਹੈ। ਹੁਣ ਬਾਜ ਸਿੰਘ ਦੀ ਕੀ ਨੀਤੀ ਹੈ? ਜਦੋਂ ਘੋੜੇ ਤੇ ਸਵਾਰ ਹੁੰਦਾ ਹੈ ਨਾ, ਫੌਜ ਤੇ ਕਹਿੰਦੇ ਨੇ ਪਰੇਡ ਲੈਣ ਵਾਸਤੇ ਜਾਂ ਕਿਸੇ ਪਾਸੇ ਚੜ੍ਹਾਈ ਕਰਨੀ ਹੋਵੇ ਤਾਂ ਉਦੋਂ ਤੁਰਕ ਨੂੰ ਇੱਕ ਕਹਿੰਦੇ ਨੇ ਇੱਕ ਨੂੰ ਪੇਸ਼ ਕਰ ਦਿੰਦੇ, ਉਹ ਇਸ ਸਿਰ ਝਟਕਾ ਕੇ ਉਹਦੇ ਸਿਰ ਦੇ ਪੈਰ ਰੱਖ ਕੇ ਤੇ ਫਿਰ ਘੋੜੇ ਤੇ ਸਵਾਰ ਹੁੰਦਾ ਹੈ ਬਾਜ ਸਿੰਘ, ਕਿਉਂਕਿ ਗੁੱਸਾ ਹੀ ਇੰਨਾ ਹੈ। ਉਹ ਜਿਹੜੇ ਕੈਦ ਕੀਤੇ ਹੋਏ ਨੇ ਉਹਨਾਂ ਨੂੰ ਇਸ ਤਰ੍ਹਾਂ ਇੱਕ ਕੱਢ ਲੈਂਦੇ ਨੇ ਜੇਲ੍ਹ ਵਿੱਚੋਂ ਤੇ ਉਹਨੂੰ ਫਿਰ ਝਟਕਾ ਦਿੰਦੇ ਨੇ, ਉਹਦਾ ਸਿਰ ਜਿਹੜਾ ਕਲਮ ਕਰ ਦਿੰਦੇ ਨੇ ਤੇ ਉਸ ਦੁਸ਼ਟ ਦੇ ਸਿਰ ਤੇ ਪੈਰ ਰੱਖ ਕੇ ਤੇ ਫਿਰ ਘੋੜੇ ਤੇ ਸਵਾਰ ਹੁੰਦੇ ਨੇ ਬਾਬਾ ਬਾਜ ਸਿੰਘ ਜੀ। ਸ਼ਹਿਰ ਬਾਵਨ ਮਦ ਬਾਵਨੀ ਤੈ ਤੁਰਕਨ ਦੇ ਭਜਾਏ। ਇੱਥੇ ਸ਼ਹਿਰ ਵਿੱਚ ਤੇ ਇਹਦੇ ਜਿਹੜੇ ਨੇ 52 ਪਰਗਣੇ ਜਿਹੜੇ ਸੀ ਇਲਾਕੇ ਦੇ ਵਿੱਚ ਕੋਈ ਤੁਰਕ ਨਹੀਂ ਛੱਡਿਆ, ਸਭ ਕਹਿੰਦੇ ਨੇ ਆਪਣੋ ਆਪਣੇ ਪਿੰਡਾਂ ਨੂੰ ਘਰਾਂ ਨੂੰ ਛੱਡ ਕੇ ਭੱਜ ਗਏ ਆਪਣੀਆਂ ਜਾਨਾਂ ਬਚਾਉਂਦੇ ਹੋਏ, ਕਿਉਂਕਿ ਉਹਨਾਂ ਨੂੰ ਪਤਾ ਸੀ ਸਾਡੀ ਸਰਕਾਰ ਨੇ ਤੇ ਅਸੀਂ ਜੋ ਕੁਛ ਕੀਤਾ, ਜ਼ੁਲਮ ਕੀਤੇ ਨੇ ਸਿੱਖਾਂ ਤੇ, ਤੇ ਉਹ ਹੁਣ ਸਾਨੂੰ ਭੁਗਤਣੇ ਪੈਣਗੇ, ਉਹ ਸਾਨੂੰ ਪਾਪ ਜਿਹੜਾ ਉਹ ਭੁਗਤਣਾ ਪਊਗਾ, ਕਿਉਂਕਿ ਪਾਪੀ ਫਿਰ ਉਦੋਂ ਰੁਕਦੇ ਨਹੀਂ ਹੁੰਦੇਗੇ, ਉਹ ਦੌੜ ਜਾਂਦੇ ਨੇ। ਹੁਣ ਪਿਛਲੇ ਦਿਨੀ ਤੁਸੀਂ ਦੇਖਿਆ ਸੀ ਕਿ ਲੜਾਈ ਜਿਹੜੀ ਆ ਚਾਂਸ ਬਣ ਗਈ ਸੀ ਪਾਕਿਸਤਾਨ ਨਾਲ, ਤੇ ਜਿੰਨੇ ਆ ਰਾਮੂ ਸ਼ਾਮੂ ਭਈਆ ਬਾਹਰ ਸੀ ਤੇ ਰਾਤੇ ਰਾਤ ਹੀ ਜਿਹੜੇ ਇੱਥੇ ਟ੍ਰੇਨਾਂ ਤੇ ਬੱਸਾਂ ਤੇ ਚੜ੍ਹ ਕੇ ਇੱਥੋਂ ਭੱਜ ਗਏ ਸਨ। ਹਾਂ, ਜੇ ਕੋਈ ਪੁੱਛਦਾ ਸੀ ਹਾਂ ਭਈਆ ਜਾਏ, ਹਾਂ ਦੇਸ਼ ਕੋ ਜਾਏ ਰਹੇ ਹੈਂ, ਤੇ ਇਸ ਤਰ੍ਹਾਂ ਭੱਜ ਗਏ ਜਿਵੇਂ ਉਹ ਤੁਰਕ ਭੱਜੇ ਸੀ ਸਰਹੰਦ ਦੇ। 36 ਲੱਖ ਕੋ ਪਰਗਣੋ ਪਲ ਮੈਂ ਲਿਓ ਛੁਡਵਾਏ। 36 ਲੱਖ ਦਾ ਪਰਗਣਾ ਸੀ, ਇਲਾਕਾ ਸੀ, 36 ਲੱਖ ਰੁਪਈਆ ਜਿਹੜਾ ਸੀ ਸਾਲਾਨਾ ਉੱਥੋਂ ਇਕੱਠਾ ਹੁੰਦਾ ਸੀ ਮਾਮਲੇ ਦਾ, ਤੇ ਉਹ ਸਾਰਾ ਤੁਰਕਾਂ ਤੋਂ ਛੁਡਾ ਲਿਆ। ਉਹਦੇ ਤੇ ਹੁਣ ਖਾਲਸੇ ਦਾ ਰਾਜ ਕਾਇਮ ਹੋ ਗਿਆ, ਖਾਲਸੇ ਦੇ ਰਾਜ ਦਾ ਝੰਡਾ ਚੜ੍ਹ ਗਿਆ, ਖਾਲਸਾ ਕਾਇਮ ਹੋ ਗਿਆ, ਖਾਲਸਾ ਰਾਜ ਕਰ ਰਿਹਾ। ਤੇ ਉੱਥੋਂ ਦਾ ਮੁੱਖ ਮੰਤਰੀ, ਚੀਫ ਮਿਨਿਸਟਰ ਸੂਬੇਦਾਰ ਬਾਬਾ ਬਾਜ ਸਿੰਘ ਨੂੰ ਬਣਾ ਦਿੱਤਾ ਅਤੇ ਮੀਤ ਜਿਹੜਾ ਹੈਗਾ ਜਿਸ ਨੂੰ ਕਹਿੰਦੇ ਨੇ ਜੂਨੀਅਰ ਚੀਫ ਮਿਨਿਸਟਰ, ਉਹ ਬਣਾ ਦਿੱਤਾ ਬਾਬਾ ਆਲੀ ਸਿੰਘ ਹੋਰਾਂ ਨੂੰ। ਇਹ ਦੋਨੇ ਬੜਾ ਸੋਹਣਾ ਰਾਜ ਕਾਇਮ ਕਰ ਗਏ ਨੇ। ਬੰਦੇ ਕਿਓ ਸਦ ਖਾਲਸੇ ਲੁੱਟ ਤੁਰਕਨ ਕੋ ਲਿਓ ਖਾਏ। ਉਹ ਜਿਹੜਾ ਸਰਕਾਰੀ ਸ਼ਾਹੀ ਧਨ ਸੀ ਉਹਨੂੰ ਤਾਂ ਸੀ, ਸਾਰਾ ਧਨ ਵਰਤਾ ਦਿੰਦਾ ਕਿ ਸਤਿਗੁਰਾਂ ਦਾ ਹੁਕਮ ਹੈ ਮਝੈਲ ਸਿੰਘ ਖਾਲੀ ਨਾ ਰਹਿ ਜਾਣ, ਉਹ ਆ ਰਹੇ ਨੇ ਦੂਰੋਂ, ਉਹਨਾਂ ਨੂੰ ਖਰਚੇ ਦੀ ਲੋੜ ਹੈ। ਅਤੇ ਉਸਨੇ ਸੋਚਿਆ, ਵਿਚਾਰ ਨਾ ਕੀਤੀ ਕਿ ਉੱਕ ਗਿਆ ਕਿ ਉੱਥੇ ਮਹਾਰਾਜ ਦੇ ਹੁਕਮ ਸੀ ਕਿ ਇਹ ਕਹਿੰਦੇ ਨੇ ਖਾਕਸ਼ਾ ਕਰ ਦਿਓ, ਭਾਵ ਕਿ ਇਹਨੂੰ ਧੂੜ 'ਚ ਮਿਲਾ ਦਿਓ, ਇਸ ਕਿਲ੍ਹੇ ਨੂੰ ਛੱਡਣਾ ਨਹੀਂ, ਇਹਨੂੰ ਬਿਲਕੁਲ ਖਤਮ ਕਰ ਦੇਣਾ, ਇਹਨਾਂ ਦਾ ਨਾਮੋ ਨਿਸ਼ਾਨ ਮਿਟਾ ਦੇਣਾ ਵਜੀਦੇ ਦੇ ਕਿਲ੍ਹੇ ਦਾ ਅਤੇ ਇਸ ਸ਼ਹਿਰ ਦਾ। ਗੁਰੂ ਸਾਹਿਬ ਦਾ ਇਹ ਹੁਕਮ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਨੰਦੇੜ ਦੀ ਧਰਤੀ ਤੋਂ, ਹਜੂਰ ਸਾਹਿਬ ਦੀ ਧਰਤੀ ਤੋਂ ਭੇਜਿਆ ਹੈ। ਹਾਂਜੀ, ਜਿਸ ਨੂੰ ਪੰਥ ਝੂਠਾ ਨੰਦ ਕਹਿੰਦਾ, ਉਹਦਾ ਨਾਂ ਸੁੱਚਾ ਨੰਦ ਆ, ਔੜ ਪਿੰਡ ਦਾ ਰਹਿਣ ਵਾਲਾ, ਉਹ ਦੁਆਬੇ ਦਾ, ਹੁਸ਼ਿਆਰਪੁਰ ਜ਼ਿਲ੍ਹੇ ਦਾ। ਉਸ ਨੇ ਸਾਹਿਬਜ਼ਾਦੇ ਕਹਿ ਕੇ ਸ਼ਹੀਦ ਕਰਵਾਏ ਸੀ। ਵਜੀਦਾ ਛੱਡਣ ਲਈ ਤਿਆਰ ਹੋ ਗਿਆ ਸੀ ਸ਼ੇਰ ਮੁਹੰਮਦ ਖਾਂ ਦੇ ਆਖੇ ਤੋਂ, ਹਾਅ ਦਾ ਨਾਅਰਾ ਮਾਰੇ ਤੋਂ। ਜਦੋਂ ਸ਼ੇਰ ਮੁਹੰਮਦ ਖਾਂ ਨੇ ਕਿਹਾ ਸੀ ਕਿ ਸ਼ੀਰਖੋਰ ਬੱਚਿਆਂ ਨੂੰ ਮਾਰਨਾ ਪਾਪ ਹੈ, ਇਸਲਾਮ ਇਜਾਜ਼ਤ ਨਹੀਂ ਦਿੰਦਾ, ਨਾ ਹਦੀਸ ਇਜਾਜ਼ਤ ਦਿੰਦੀ ਹੈ, ਨਾ ਕੁਰਾਨੇ ਪਾਕ, ਉਹ ਤਿਆਰ ਹੋ ਗਿਆ ਸੀ। ਪਰ ਇਹ ਖੱਤਰੀ ਹਿੰਦੂ ਜਿਹੜਾ ਸੀਗਾ ਸੁੱਚਾ ਨੰਦ, ਪੰਥ ਇਹਨੂੰ ਜਿਹੜਾ ਝੂਠਾ ਨੰਦ ਕਰਕੇ ਬੋਲਦਾ ਹੈ, ਤੇ ਇਹ ਝੂਠਾ ਨੰਦ ਨੇ ਕਹਿ ਕੇ ਸ਼ਹੀਦ ਕਰਵਾਏ ਸੀ। ਕਹਿਣ ਲੱਗਿਆ, ਨਵਾਬ ਸਾਹਿਬ, ਸੱਪਾਂ ਦੇ ਬੱਚੇ ਸੱਪ ਹੀ ਹੁੰਦੇ ਨੇ, ਇਹਨਾਂ ਨੂੰ ਆਂਡਿਆਂ ਤੋਂ ਨਿਕਲਣ ਤੋਂ ਪਹਿਲਾਂ ਇਹਨਾਂ ਦੀ ਸਿਰੀ ਫੇਹ ਦੇਣੀ ਚਾਹੀਦੀ ਹੈ, ਨਹੀਂ ਇਹ ਬਾਅਦ ਚ ਨੁਕਸਾਨ ਕਰਦੇ ਨੇ। ਇਸ ਤਰ੍ਹਾਂ ਕਹਿ ਕਰਕੇ ਤੇ ਝੂਠਾ ਨੰਦ ਨੇ ਸਾਹਿਬਜ਼ਾਦੇ ਦੋਨੇ ਸ਼ਹੀਦ ਕਰਵਾਏ ਸੀ। ਹੁਣ ਕੀ ਕੀਤਾ ਕਿ ਝੂਠਾ ਨੰਦ ਨੂੰ ਗ੍ਰਿਫਤਾਰ ਕਰ ਲਿਆ, ਉਹਦੇ ਨੱਕ 'ਚ ਨਕੇਲ ਪਾ ਕੇ ਸਿੰਘਾਂ ਨੇ ਤੇ ਘਰ ਘਰ ਜਾ ਕੇ ਸਰਹੰਦ ਦੇ ਹਰ ਘਰ ਦੇ ਅੱਗੇ ਜਿਹੜਾ ਉਹ ਤੋਂ ਪੈਸੇ ਮੰਗਾਏ ਨੇ, ਉਹਦੇ ਜੁੱਤੀਆਂ ਵੀ ਮਾਰੀਆਂ ਨੇ। ਜੁੱਤੀਆਂ ਖਾਂਦਾ ਖਾਂਦਾ ਇਸ ਦੁਨੀਆ ਤੋਂ ਤੁਰਦਾ ਬਣਿਆ। ਉਹਦੀ ਜਿਹੜੀ ਲੜਕੀ ਸੀ ਉਹ ਚੰਡਾਲਾਂ ਦੇ ਵਿਆਹ ਦਿੱਤੀ ਸੀ, ਪਰ ਉਹਨੂੰ ਬੁਰਾ ਭਲਾ ਖਾਲਸੇ ਨੇ ਕੁਛ ਨਹੀਂ ਕਿਹਾ, ਕਿਉਂਕਿ ਲੜਕੀ ਦਾ ਕਸੂਰ ਕੋਈ ਨਹੀਂ ਸੀਗੀ। ਇਹ ਸਜ਼ਾ ਜਿਹੜੀ ਹੈ ਝੂਠਾ ਨੰਦ ਨੂੰ ਪੰਥ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਦਿੱਤੀ ਗਈ। ਅਗਲਾ ਦੂਜਾ ਗੰਗੂ ਬ੍ਰਾਹਮਣ ਦਾ ਭਰਾ ਸੀਗਾ ਜਿਹਦਾ ਨਾਂ ਸੀ ਪਰਮਾਨੰਦ, ਨੂੰ ਪੰਮਾ ਬ੍ਰਾਹਮਣ ਕਹਿੰਦੇ ਨੇ, ਜਿਸ ਨੇ ਬਾਬਾ ਮੋਤੀ ਰਾਮ ਜੀ ਮਹਿਰਾ ਤੇ ਉਹਦੇ ਪਰਿਵਾਰ ਨੂੰ ਕੋਹਲੂ ਵਿੱਚ ਪੜਾਇਆ ਸੀ, ਚੁਗਲੀ ਕਰਕੇ ਗ੍ਰਿਫਤਾਰ ਕਰਵਾਇਆ ਸੀ। ਉਹਨੇ ਜਾ ਕਰਕੇ ਚੁਗਲੀ ਕੀਤੀ ਸੀ ਪੰਮੇ ਬ੍ਰਾਹਮਣ ਨੇ ਵੀ ਆਹ ਜਿਹੜਾ ਮੋਤੀ ਰਾਮ ਮਹਿਰਾ ਇਸ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬੱਚਿਆਂ ਨੂੰ ਦੁੱਧ ਪਿਆਇਆ ਨਾਲੇ ਮਾਤਾ ਨੂੰ, ਤੇ ਇਹ ਹਕੂਮਤ ਦੇ ਖਿਲਾਫ ਹੈ। ਇਹ ਚੁਗਲੀ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਾਇਆ। ਤੇ ਉਸ ਤੋਂ ਬਾਅਦ ਬਾਬਾ ਮੋਤੀ ਰਾਮ ਜੀ ਦਾ ਪੂਰਾ ਪਰਿਵਾਰ ਜਿਹੜਾ ਸੀ, ਪੁੱਤ ਨਰੈਣਾ ਤੇ ਘਰਵਾਲੀ ਭੋਲੀ ਤੇ ਮਾਤਾ, ਇਹ ਸਾਰੇ ਫਿਰ ਜਿਹੜੇ ਆ ਕੋਹਲੂ ਵਿੱਚ ਦੀ ਪੀੜੇ ਗਏ, ਸ਼ਹੀਦ ਕੀਤੇ ਗਏ। ਇਹ ਸਾਰਾ ਉਦੋਂ ਬਾਅਦ ਇਸ ਜ਼ਾਲਮ ਨੂੰ, ਪੰਮੇ ਪੰਡਤ ਨੂੰ ਫੜ ਕੇ ਇਹਨੂੰ, ਇਹ ਲੰਗੜੋਂ, ਵਾਹਿਗੁਰੂ, ਲੱਤੋਂ ਲੰਗੜਾ ਸੀ ਤੇ ਇਹਨੂੰ ਬੈੜਕਿਆਂ ਮਗਰ ਪਾ ਕੇ ਘੜੀਸ ਕੇ ਧੂ ਧੂ ਕੇ ਤੇ ਮਾਰਿਆ ਗਿਆ। ਮੌਤ ਦੇ ਘਾਟ ਸਿੰਘਾਂ ਨੇ ਉਤਾਰ ਦਿੱਤਾ, ਕਿਉਂਕਿ ਸਿੱਖਾਂ ਦਾ ਰਾਜ ਹੋ ਗਿਆ, ਖਾਲਸੇ ਦਾ ਰਾਜ ਹੋ ਗਿਆ ਤੇ ਜ਼ਾਲਮਾਂ ਨੂੰ ਸਜ਼ਾ ਦਿੱਤੀ ਜਾਂਦੀ। ਇਹ ਪ੍ਰਸੰਗ ਇੱਥੇ ਗੁਰੂ ਕੇ ਸਿੱਖੋ ਸਮਾਪਤ ਹੋ ਗਿਆ। ਅਗਲੇ ਪ੍ਰਸੰਗ ਦੀ ਜਿਹੜੀ ਵਿਚਾਰ ਹੈ ਉਹ ਆਪਾਂ ਅਗਲੇ ਐਪੀਸੋਡ ਦੇ ਵਿੱਚ ਕਰਾਂਗੇ। ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਪ੍ਰਾਚੀਨ ਪੰਥ ਪ੍ਰਕਾਸ਼ ਦੀ ਲੜੀਵਾਰ ਜਿਹੜੀ ਹੈ ਵਿਚਾਰ ਚੱਲਦੀ ਰਹੇ ਤੇ ਗੁਰੂ ਕੀਆਂ ਸੰਗਤਾਂ ਸੁਣ ਕਰਕੇ ਆਨੰਦ ਮਾਣਨ, ਕਿਉਂਕਿ ਪੰਥ ਪ੍ਰਕਾਸ਼ ਦੀ ਕਥਾ ਕਿਤੇ ਕਿਤੇ ਕੋਈ ਕਰਦਾ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਵੀਰ ਰਸੀ ਕਥਾ ਹੈ। ਦੂਜੀ ਗੱਲ ਹੈ ਇਹ ਪੰਥ ਨੂੰ ਤੇ ਕੌਮ ਨੂੰ ਹਲੂਣਾ ਦੇਣ ਵਾਲੀ ਕਥਾ ਹੈ। ਇਹ ਕੌਮ ਦਾ ਉੱਚਾ ਜੀਵਨ ਬਣਾਉਂਦੀ ਹੈ, ਸੂਰਬੀਰ ਬਹਾਦਰ ਬਣਾਉਂਦੀ ਹੈ। ਜਿਹੜਾ ਵੀ ਸੁਣਦਾ ਉਹਦਾ ਦੋਨਾਂ ਪੱਖਾਂ ਤੋਂ ਜੀਵਨ ਉੱਚਾ ਤੇ ਸੁੱਚਾ ਪਵਿੱਤਰ ਹੋ ਜਾਂਦਾ ਹੈ। ਇਹ ਉਹ ਕਥਾ ਹੈ। ਸੋ ਇੱਥੇ ਹੀ ਮੈਂ ਠਹਿਰਾ ਦੇਵਾਂ, ਸਮਾਪਤੀ ਕਰੀਏ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।